ਜੋ ਤੁਹਾਨੂੰ ਮਿਲਣ ਵਾਸਤੇ ਦਿੱਲੀ ਤੋਂ ਚੱਲ ਕੇ ਚਾਰ ਦਿਨ ਵਾਸਤੇ ਉਹਨਾਂ ਦੀ ਡਿਊਟੀ ਲੱਗੀ ਆ ਤੇ ਤੀਜਾ ਦਿਨ ਅੱਜ ਹੋ ਜਾਣਾ, ਕੱਲ੍ਹ ਵੀ ਆਪਣੇ ਨਾਲ ਹੀ ਰਹਿਣਗੇ। ਵੀ ਯਾਰ ਅਸੀਂ ਗੁਰਾਇਆ ਗਏ ਸੀ, ਅਸੀਂ ਨਵੇਂ ਸ਼ਹਿਰ ਗਏ ਸੀ, ਰੱਖਦੇ ਹੋਏ ਉਸ ਚੀਜ਼ ਦਾ ਆਪਾਂ ਫਾਇਦਾ ਲੈਣਾ। ਕਿਸੇ ਨਹੀਂ ਕਰਨਾ ਹੈ, ਕਿਸੇ ਨੂੰ ਉੱਚਾ ਨੀਵਾਂ ਨਹੀਂ ਦਿਖਾਉਣਾ ਹੈ। ਜਿਹੜੀ ਗੱਲ ਜੈਨੂਇਨ ਬੈਠੇ ਆ, ਅਸੀਂ ਹਰ ਚੀਜ਼ ਤੁਹਾਡੀ ਨੋਟ ਕਰਾਂਗੇ, ਟਰਨ ਬਾਈ ਟਰਨ, ਇੱਕ ਇੱਕ ਕਰਕੇ। ਇਹਨਾਂ ਦਾ ਸਰ ਮਾਨ ਸਿੰਘ।
आज ਫਿਲੌਰ हलके के बीच यहाँ अ, अपने सारे ब्लॉक इंचार्जों के साथ बैठक करने के लिए आज हम पहुँचे हुए हैं। हमारे साथ हमारे ज़िले के प्रधान प्रदीप दुग्गल जी, संगठन इंचार्ज हमारे संजय अटवाल जी, हमारे समस्त ब्लॉक इंचार्ज व सभी कोऑर्डिनेटर्स यहाँ उपस्थित हैं और आज संगठन की मजबूती और उसके विस्तार के लिए हम लोग चर्चा करेंगे। बाकी साथियों की, जो भी हमारे साथी यहाँ मौजूद हैं, उनसे और यहाँ से विस्तार से बातचीत की जाएगी। इसी के लिए हम सारे लोग आज यहाँ उपस्थित हुए हैं।
ਅੱਜ ਸਾਡੇ ਸੈਂਟਰ ਟੀਮ ਤੋਂ ਦੀਪੰ ਦੀਪੰਕਰ ਪਾਂਡੇ ਜੀ ਸਾਡੇ ਵਿੱਚ ਆਏ ਆ ਤੇ ਸਾਡੀ ਇਹ ਸੰਗਠਨ ਦੀ ਮੀਟਿੰਗ ਹੈ, ਜਿਹਦੇ ਵਿੱਚ ਬਲਾਕ ਪ੍ਰੈਜ਼ੀਡੈਂਟ, ਸੰਗਠਨ ਇੰਚਾਰਜ ਸੰਜੇ ਅਟਵਾਲ ਜੀ ਤੇ ਸੈਕਟਰੀ ਸਾਹਿਬ ਤੇ ਪੂਰੇ ਸਾਡੇ ਫਿਲੌਰ ਹਲਕੇ ਦੇ ਲੀਡਰ ਸਾਹਿਬਾਨ ਇੱਥੇ ਮੌਜੂਦ ਆ। ਇਹਨਾਂ ਨਾਲ ਪਾਰਟੀ ਦੀਆਂ ਅਗਲੀਆਂ ਗਤੀਵਿਧੀਆਂ ਦੇ ਇਹ ਕੀ ਡਿਸਕਸ਼ਨ ਆ, ਕੀ ਪ੍ਰੋਗਰਾਮ ਆ, ਕਿਸ ਕੀ ਕੀ ਏਜੰਡਾ ਆ, ਉਹ ਅਸੀਂ ਪਿੰਡਾਂ ਤੱਕ ਲੈ ਕੇ ਜਾਣਾ। ਉਹ ਅੱਜ ਇਹਨਾਂ ਨੂੰ ਗਾਈਡ ਕਰਨਗੇ ਦੀਪੰਕਰ ਪਾਂਡੇ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਫਿਲੌਰ ਵਿੱਚ ਦੋ ਹਜ਼ਾਰ ਸਤਾਈ ਦੀਆਂ ਨੂੰ ਇਲੈਕਸ਼ਨਾਂ ਨੂੰ ਜ- ਜਾਣੂ ਕਰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਸੰਗਠਨ ਦੇ ਹਲਕਾ ਫਿਲੌਰ ਦੇ ਅਬਜ਼ਰਵਰ ਸ਼੍ਰੀ ਦੀਪੰਕਰ ਪਾਂਡੇ ਜੀ ਫਿਲੌਰ ਵਿੱਚ ਆਏ ਅਤੇ ਉਹਨਾਂ ਨੇ ਸਾਡੇ ਬਲਾਕ ਦੇ ਜਿੰਨੇ ਬਲਾਕ ਪ੍ਰਧਾਨ ਆ ਅਤੇ ਸੰਗਠਨ ਦੇ ਜਿੰਨੇ ਅਬਜ਼ਰਵਰ ਲੱਗੇ ਆ, ਇਹਨਾਂ ਨੇ ਮੀਟਿੰਗ ਕਰਦੇ ਹੋਏ ਸਾਰੇ ਹਲਕੇ ਨੂੰ ਵਿਸ਼ਵਾਸ ਦਿਵਾਇਆ ਵੀ ਗਾਂਹ ਤੋਂ ਜਿਹੜੀ ਵੀ ਕੋਈ ਮੁਸ਼ਕਲ ਆਉਂਦੀ ਆ, ਉਸੇ ਉਹਨੂੰ ਤੁਰੰਤ ਹੱਲ ਕਰਾਂਗੇ। ਤੇ ਜਿੰਨੇ ਆਪਣੇ ਪੰਜਾਬ ਦੇ ਲੋਕ ਆ, ਇਹਨਾਂ ਨੂੰ ਅਪੀਲ ਵੀ ਕੀਤੀ ਵੀ ਸਾਡੇ ਆਮ ਆਦਮੀ ਪਾਰਟੀ ਨਾਲ ਜੁੜੋ ਅਤੇ ਸਾਡੇ ਨਾਲ ਚੱਲੋ। ਤੇ ਸਾਨੂੰ ਵਿਸ਼ਵਾਸ ਆ ਪਾਂਡੇ ਜੀ ਤੇ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪ੍ਰਦੀਪ ਦੁੱਗਲ ਜੀ ਤੇ ਵੀ ਇਹ ਸਾਡੇ ਹਲਕੇ ਦਾ ਪੂਰਾ ਸਾਥ ਦੇਣਗੇ।
ਅੱਜ ਸਾਡੇ ਹਲਕੇ ਦੇ ਅਬਜ਼ਰਵਰ ਦਿਵੰਕਰ ਪਾਂਡੇ ਜੀ, ਜਿਨ੍ਹਾਂ ਨੇ ਹਲਕਾ ਫਿਲੌਰ ਦੇ ਸੰਗਠਨ ਦੀ ਜਿਹੜੀ ਬਲਾਕ ਇੰਚਾਰਜਾਂ ਦੀ ਜਿਹੜੀ ਮੀਟਿੰਗ ਲਈ, ਨਾਲ ਉਹਨਾਂ ਦੇ ਵੱਖ-ਵੱਖ ਵਿੰਗਾਂ ਦੇ ਜਿਹੜੇ ਜਿੰਨੇ ਵੀ ਕੋਆਰਡੀਨੇਟਰ, ਸਾਡੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਜੀ ਔਰ ਜ਼ਿਲ੍ਹਾ ਸੈਕਟਰੀ ਮਦਨ ਲਾਲ ਜੀ, ਉਹਨਾਂ ਦੇ ਨਾਲ ਪਾਰਟੀ ਦੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਅਗਲੀਆਂ ਗਤੀਵਿਧੀਆਂ ਤੇ ਜਿਹੜਾ ਦੱਬ ਕੇ ਜਿਹੜਾ ਇਲੈਕਸ਼ਨ ਲੜਨ ਦਾ ਜਿਹੜਾ ਸਾਰੇ ਬਲਾਕ ਪ੍ਰਧਾਨਾਂ ਨੂੰ ਪ੍ਰੇਰਿਤ ਕੀਤਾ ਅਤੇ ਉਹਨਾਂ ਨੂੰ ਅਗਲੀਆਂ ਗਤੀਵਿਧੀਆਂ ਦੀ ਜਿਹੜੀ ਜਾਣਕਾਰੀ ਦਿੱਤੀ। ਇਸ ਜਾਣਕਾਰੀ ਵਿੱਚ ਸਾਡਾ ਜਿੰਨੇ ਵੀ ਬਲਾਕ ਇੰਚਾਰਜ ਆ, ਕੋਆਰਡੀਨੇਟਰ ਆ, ਉਹ ਪਾਰਟੀ ਨੂੰ ਦੱਬ ਕੇ ਸਪੋਰਟ ਕਰਨਗੇ ਅਤੇ ਲੋਕਾਂ ਨੂੰ ਜੋੜ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣਾਵਾਂਗੇ। ਧੰਨਵਾਦ ਜੀ।